ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਫਿਰ ਆਪਾਂ ਪਹੁੰਚ ਗਏ ਜੀ ਕੋਟਕਪੁਰਾਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਟਰਾਲੀਆਂ ਜਿਹੜੀਆਂ ਹਾਲੇ ਤੱਕ ਜੀ ਦੋ ਆਈਆਂ ਤੇ ਟਾਈਮ ਜਿਹੜਾ ਜੀ 7 ਵਜੇ ਸਿਰਫ 5 ਮਿੰਟ ਰਹਿ ਗਏ। ਤਰੀਕ ਅੱਜ ਹੈਗੀ ਜੀ 14 ਅਕਤੂਬਰ 2025 ਤੇ ਜਗ੍ਹਾ ਹੈਗੀ ਜੀ ਕੋਟਕਪੁਰਾਮੰਡੀ। ਤੇ ਕੱਲ ਜਿਹੜਾ ਰੇਟ ਗਿਆ ਸੀ ਉਹ ਸੀਗਾ ਜੀ 450 ਰੁਪਏ ਤੱਕ ਜਿਹੜੀ ਤੂੜੀ ਵਿਕੀ ਹੈ ਕੱਲ। ਤੇ ਬਾਕੀ ਫਿਰ ਅੱਜ ਦੇਖਦੇ ਹਾਂ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਆਪਣੀ ਵੀਡੀਓ ਤੇ ਕਮੈਂਟ ਕਰੋ ਜੀ, ਲਾਈਕ ਕਰੋ ਵੀਡੀਓ ਨੂੰ ਤੇ ਸ਼ੇਅਰ ਕਰੋ ਜੀ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। 12:30 ਵਜੇ 1 ਵਜੇ ਆਪਾਂ ਜਿਹੜੀ ਬਾਸਮਤੀ ਦੇ ਜਿਹੜੇ ਰੇਟਾਂ ਦੀ ਵੀਡੀਓ ਵੀ ਪਾਈ ਦੀ ਆ 1847, 1509 ਤੇ 1718 ਦੀ। ਤੇ ਬਾਕੀ ਮੰਡੀ ਦੀ ਜਿਹੜੀ ਅਪਡੇਟ ਆਪਾਂ ਦਿੰਦੇ ਰਹਿੰਦੇ ਆ ਤੇ ਵੀਡੀਓ ਨਾਲ ਜੁੜੇ ਰਹੋ। ਕਰਦੇ ਆ ਬੋਲੀ ਸ਼ੁਰੂ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾਮੰਡੀ ਜੀ। ਲਓ ਜੀ, ਪਹਿਲੀ ਟਰਾਲੀ ਤੋਂ ਬੋਲੀ ਸ਼ੁਰੂ ਹੋ ਚੁੱਕੀ ਹੈ ਜੀ ਤੇ ਦਿਖਾਉਣੇ ਆ ਤੁਹਾਨੂੰ ਰੇਟ। ਲਓ ਜੀ, ਅੰਦਰ ਦੀ ਤੂੜੀ ਹੈ ਪਹਿਲੀ ਟਰਾਲੀ, ਬਾਹਰ ਦੀ।
ਬਾਹਰ ਦੀ ਹੈ ਤੇ ਨਾਲ ਦੀ ਬਾਈ। ਹਾਂ,
ਤੇ ਬਹੁਤ ਵਧੀਆ ਸਿਰਾ ਕੁਆਲਿਟੀ ਹੈ ਬਾਈ ਜੀ, ਸਾਫ਼ ਆ।
ਤੂੜੀ ਬਾਹਰ ਦੀ ਹੈ, ਹੈ ਦੇ ਨਾਲ ਦੀ
ਦੇਖੋ ਚਿੱਟੀ ਤੂੜੀ ਆ ਸਾਹਮਣੇ ਹੱਥ ਦੇ ਵਿੱਚ ਹੀ ਦਿਖ ਰਹੀ ਆ।
ਚਾਂਬਾ ਨਹੀਂ ਆਇਆ। ਬੋਲੋ ਬਾਈ, 300 ਰੁਪਿਆ, 300, 5, 10, 15, ਬੋਲੀ ਆਈ ਬਾਈ, 20, 25, 30, 35, 40, 45, 350, 54 ਹੈ, 60, 65, 70, 75, 80, 85, 90, 390, 390। ਬੋਲਾਂ ਬਾਈ ਕਿਨੇ 90 ਜੀ। 410, ਉਹ ਕਹਿੰਦਾ 20 ਪਾ ਦੇ ਹੋਰ। 410, ਹਾਂ ਵੀ ਬੋਲਣਾ।
ਲਓ ਜੀ, ਪਹਿਲੀ ਟਰਾਲੀ ਲੱਗੀ ਹੈ ਜੀ, 410 ਰੁਪਏ ਲੱਗ ਗਈ। 300 ਤੋਂ ਬੋਲੀ ਸ਼ੁਰੂ ਹੋਈ ਸੀ, 410 ਰੁਪਏ ਤੱਕ ਜਿਹੜੀ ਪਹਿਲੀ ਟਰਾਲੀ ਦੀ ਬਾਈ ਜੀ ਬੋਲੀ ਜਾ ਚੁੱਕੀ ਹੈ। ਤੇ ਤੂੜੀ ਦਾ ਰੇਟ ਤਕਰੀਬਨ ਉਹੀ ਬਾਈ 350 ਤੋਂ ਲੈ ਕੇ 450 ਦੇ ਵਿੱਚ ਵਿੱਚ ਜਿਹੜਾ ਚੱਲ ਰਿਹਾ ਇਸ ਟਾਈਮ ਕੋਟਕਪੁਰਾਮੰਡੀ ਦੇ ਵਿੱਚ। ਤੇ ਆਹ ਤੂੜੀ ਤਾਂ ਬਾਈ ਨਵਾਂ ਜਿੰਨੀ ਬਰਫ ਆ, ਦੇਖੋ ਸਾਹਮਣੇ ਦੇਖੋ ਜਮਾਂ ਚਿੱਟੀ ਆ ਸਾਫ਼। ਤੇ ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਦੇਖੋ
ਅੰਦਰ ਦੀ ਤੂੜੀ ਬੋਲਾਂ ਬਈ। 350 ਰੁਪਿਆ,
ਕੁਆਲਿਟੀ ਦੇਖੋ ਬਈ, ਸਿਰਾ ਕੁਆਲਿਟੀ ਜਮਾਂ।
350,
ਤੇ ਬੋਲੀ ਵੀ 350 ਤੋਂ ਸ਼ੁਰੂ ਹੋਈ ਹੈ।
410, 410 ਰੁਪਏ, 15, 20, 420 ਰੁਪਏ, 25 ਰੁਪਏ, ਐਵੇਂ ਜਾਣਦੇ, 30 ਰੁਪਏ, 430 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 450, 55, 60, 70, ਹੈਂ, 75, 80, 85, 90, 95, 500, 500 ਬੋਲਾਂ ਮੈਂ ਕਿ ਨਾ?
ਲਓ ਜੀ, ਅੱਜ ਜਿਹੜਾ ਰੇਟ ਦੀ ਪੈ ਗਈ ਪਟਾਕੇ ਤੇ ਹੋ ਗਿਆ ਕੰਮ ਸਿਰਾ ਤੇ 500 ਰੁਪਏ ਤੱਕ ਜਿਹੜੀ ਬੋਲੀ ਜਾ ਚੁੱਕੀ ਆ ਕੋਟਕਪੁਰਾਮੰਡੀ ਦੀ। ਬਈ ਤੂੜੀ ਅੱਜ ਹੋ ਗਈ ਆ ਮਹਿੰਗੀ ਤੇ 500 ਰੁਪਏ ਜਾ ਚੁੱਕੀ ਹੈ। ਤੇ ਆਹ ਬਈ ਤੂੜੀ ਬਾਹਰ ਦੀ ਤੂੜੀ ਆ, ਦੇਖੋ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਗਿੱਲੀ ਆ ਜਿਹੜਾ, ਇਹਦਾ ਰੇਟ ਜਿਹੜਾ ਘਟਣ ਦੇ ਚਾਂਸ ਹੈਗੇ ਆ। ਤੇ ਬਾਕੀ ਰੇਟ ਜਿਹੜਾ ਅੱਜ 500 ਰੁਪਏ ਤੱਕ ਪਹੁੰਚ ਗਿਆ ਜੀ। ਪਹਿਲੀ ਵਾਰ ਆਹ ਦਿਨਾਂ ਦੇ ਵਿੱਚ ਆਹ ਮਹੀਨੇ ਦਾ ਜਿਹੜਾ ਸਿਰਾ ਰੇਟ ਲੱਗਿਆ ਜੀ 500 ਰੁਪਿਆ, ਨਹੀਂ ਤਾਂ ਤੂੜੀ 350 ਤੋਂ ਲੈ ਕੇ 450 ਤੱਕ ਗਈ ਆ ਹਜੇ ਤੱਕ, ਤੇ ਅੱਜ ਜਿਹੜਾ ਰੇਟ ਲੱਗਿਆ ਜੀ 500 ਰੁਪਿਆ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਵੀਡੀਓ ਤੇ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਚੱਲਦੇ ਹਾਂ ਅਗਲੀ ਟਰਾਲੀ ਵੱਲ, ਤੀਜੀ ਟਰਾਲੀ ਵੱਲ। ਤਿੰਨ ਟਰਾਲੀਆਂ ਆਈਆਂ ਕੋਟਕਪੁਰਾਮੰਡੀ ਦੇ ਬਾਈ। ਤੀਜੀ ਟਰਾਲੀ ਆ, ਬਾਹਰ ਦੀ ਤੂੜੀ ਆ ਬਾਈ, ਤੇ ਇਹਦਾ ਜਿਹੜਾ ਰੰਗ ਰੂਪ ਤੁਸੀਂ ਦੇਖ ਹੀ ਸਕਦੇ ਆ, ਬਹੁਤ ਮਾੜੇ ਹਾਲਾਤ ਆ ਇਸ ਟਰਾਲੀ ਦੇ। ਤੇ ਗਿੱਲੀ ਵੀ ਆ ਬਾਈ, ਗਿੱਲੀ ਵੀ ਆ, ਇਹਦਾ ਨਿਰੀ ਨਿਰੀ ਜਮਾ ਪਾਣੀ ਆ। ਦੇਖੋ ਬਾਈ, ਨਿਰਾ ਪਾਣੀ ਆ, ਦੇਖੋ ਆਹ ਚੀਜ਼ ਆ ਬਾਈ, ਦੇਖੋ ਪਾਣੀ ਆ ਨਿਰਾ। ਲਓ ਜੀ, ਆਹ ਕੁਆਲਿਟੀ ਆ। ਇਹਦਾ ਕੀ ਰੇਟ ਲੱਗਣਾ ਦੇਖਦੇ ਆ। ਇਹਦਾ ਬਾਈ ਬਾਹਲੀ ਜ਼ਿਆਦਾ ਗਿੱਲੀ ਆ ਤੇ
ਤਰੇਲ ਤਾਂ ਪੈ ਗਈ ਆ, ਜਿਹੜਾ ਪਹਿਲਾਂ
ਆਹ ਕੁਆਲਿਟੀ ਆ ਬਾਈ ਲਾਸਟ ਟਰਾਲੀ ਦੀ, ਤੇ ਬਾਹਲੀ ਹਾਲਾਤ ਮਾੜੇ ਆ ਬਾਈ ਤੂੜੀ ਦੇ ਇਸ ਤੇ, ਮੈਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਹੋਊਗਾ ਹੱਲ। ਤੇ ਕਰਦੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਮਿਲਦੇ ਹਾਂ ਕੱਲ ਠੀਕ 7 ਵਜੇ ਜੀ। ਬਹੁਤ ਬਹੁਤ ਧੰਨਵਾਦ ਜੀ।